ਸੋਨੀਆ ਕੁਮਾਰੀ, ਸੋਨੀਆ ਕੁਮਾਰੀ ਦੇ ਪਿਓ ਸੀਗਾ ਜਿਹੜਾ, ਉਹ ਮਤਲਬ ਪਸ਼ੂਆਂ ਦਾ ਚਾਰਾ ਸੁੱਟਣ ਦਾ ਕੰਮ ਕਰਦਾ ਸੀਗਾ, ਮਾਤਾ ਘਰਾਂ 'ਚ ਕੰਮ ਕਰਦੀ ਸੀਗੀ। ਤੇ ਸੋਨੀਆ ਕੁਮਾਰੀ ਦੇ ਜਿਹੜੇ ਇੱਕ ਭਰਾ ਸੀਗਾ ਤੇ ਇੱਕ ਭੈਣ ਸੀਗੀ। ਸੋਨੀਆ ਕੁਮਾਰੀ ਦੇ ਜਿਹੜੇ ਸੁਪਨੇ ਸੀਗੇ, ਉਹ ਵੱਡੇ ਸੀਗੇ, ਉੱਚੇ ਸੀਗੇ, ਬਹੁਤ ਉੱਚੀਆਂ ਮਤਲਬ ਵੀ ਉਡਾਰੀਆਂ ਭਰਨ ਦੇ ਸ਼ੌਕੀਨ ਸੀਗੇ ਉਹ। ਤੇ ਉਹਨੂੰ ਇਹ ਲੱਗਦਾ ਸੀਗਾ ਵੀ ਜਿਹੜੀ ਘਰ ਦੀ ਗਰੀਬੀ ਆ, ਉਹ ਮੈਂ ਹੀ ਦੂਰ ਕਰਨੀ ਹੈ ਤੇ ਉਹ ਇੱਕ ਚੀਜ਼ ਨਾਲ ਹੀ ਹੋ ਸਕਦੀ ਹੈ, ਉਹ ਸੀ ਚੀਜ਼ ਇੰਸਟਾਗ੍ਰਾਮ। ਇੰਸਟਾਗ੍ਰਾਮ ਤੇ ਵੀਡੀਓ ਪਾਉਣੀਆਂ ਚਾਹੁੰਦੀ ਸੀਗੀ ਉਹ। ਤੇ ਫਿਰ ਮਤਲਬ ਉੱਦਾਂ ਹੀ ਮਤਲਬ ਉਹਨੇ ਇਹ ਸਭ ਸੋਚ ਕੇ 10ਵੀਂ ਦੀ ਪੜ੍ਹਾਈ ਛੱਡਤੀ ਸੀਗੀ ਤੇ 10ਵੀਂ ਦੀ ਪੜ੍ਹਾਈ ਛੱਡਣ ਤੋਂ ਬਾਅਦ ਉਹਨੇ ਘਰਾਂ 'ਚ ਕੰਮ ਕੀਤਾ ਤੇ ਕੰਮ ਕਰਨ ਤੋਂ ਬਾਅਦ ਇੱਕ ਸਮਾਰਟਫੋਨ ਖਰੀਦਿਆ। ਸਮਾਰਟਫੋਨ ਖਰੀਦਣ ਤੋਂ ਬਾਅਦ ਉੱਦਾਂ ਹੀ ਜਿੱਦਾਂ ਉਹਨੇ ਸੋਚਿਆ ਸੀਗਾ, ਸੁਪਨਾ ਸੋਚਿਆ ਸੀਗਾ ਵੀ ਮੈਂ ਵੀਡੀਓ ਪਾਉਂਗੀ, ਵੀਡੀਓ ਪਾਉਣ ਨਾਲ ਮੈਨੂੰ ਪ੍ਰਮੋਸ਼ਨ ਮਿਲਣਗੇ, ਪ੍ਰਮੋਸ਼ਨ ਮਿਲਣ ਤੋਂ ਬਾਅਦ ਮੈਨੂੰ ਪੈਸਾ ਆਊਗਾ ਮੇਰੇ ਕੋਲ। ਉਹਨੇ ਉੱਦਾਂ ਹੀ ਵੀਡੀਓ ਪਾਉਣੀਆਂ ਸਟਾਰਟ ਕਰਤੀ, ਰੀਲਾਂ ਬਣਾਉਣੀਆਂ ਸਟਾਰਟ ਕਰਤੀਆਂ। ਜਦੋਂ ਉਹਦੇ ਘਰ ਦੇ ਕੰਮ ਤੇ ਚਲੇ ਜਾਂਦੇ ਤੇ ਉਹ ਘਰ 'ਚ ਇਕੱਲੀ ਰਹਿ ਜਾਂਦੀ, ਭੈਣ ਸਕੂਲ ਚਲੀ ਜਾਂਦੀ, ਤੇ ਦੂਆ ਹਰ ਰੋਜ਼ ਮਤਲਬ ਨਵੀਆਂ ਨਵੀਆਂ ਰੀਲਾਂ ਬਣਾਉਂਦੀ, ਇਕੱਲੀ ਰੀਲਾਂ ਬਣਾਉਂਦੀ। ਤੇ ਫਿਰ ਉਹ ਹੌਲੀ ਹੌਲੀ ਮਤਲਬ ਵੀ ਉਹ ਘਰੋਂ ਬਾਹਰ ਨਿਕਲਣ ਲੱਗ ਗਈ। ਘਰੋਂ ਬਾਹਰ ਨਿਕਲਣ ਤੋਂ ਬਾਅਦ ਨਵੀਆਂ ਨਵੀਆਂ ਲੋਕੇਸ਼ਨਾਂ ਤੇ ਰੀਲਾਂ ਬਣਾਉਣੀਆਂ ਸਟਾਰਟ ਕਰਤੀਆਂ ਸੀ ਉਹਨੇ। ਤੇ ਜਿਹੜਾ ਉਹਦਾ ਸੁਪਨਾ ਸੀਗਾ, ਉਹ ਹੌਲੀ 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 ਪੂਰਾ ਹੁੰਦਾ ਜਾ ਰਿਹਾ ਸੀਗਾ। ਮਤਲਬ ਵੀ ਉਹ ਜਿਹੜਾ ਉਹਨੇ ਡ੍ਰੀਮ ਸੋਚਿਆ ਸੀਗਾ, ਉਹਦੇ ਵੱਲ ਜਾ ਰਹੀ ਸੀਗੀ ਲਗਾਤਾਰ। ਉਹਦੇ ਜਿਹੜੇ ਫਾਲੋਅਰ ਸੀਗੇ, ਉਹ ਹੁਣ 7000 ਪਲੱਸ ਹੋ ਗਏ ਸੀ। ਪਰ ਉਹ ਤੋਂ ਇੱਕ ਵੱਡੀ, ਬਹੁਤ ਵੱਡੀ ਗਲਤੀ ਹੁੰਦੀ ਹੈਗੀ। ਉਹ ਗਲਤੀ ਇਹ ਹੁੰਦੀ ਹੈ ਕਿ ਉਹਦੀ ਜ਼ਿੰਦਗੀ 'ਚ ਇੱਕ ਮਤਲਬ ਵੀ ਸ਼ਖਸ ਆਉਂਦਾ ਗਾ, ਉਹਦਾ ਨਾਮ ਸੀਗਾ ਭੂਤ। ਇਹ ਉਹ ਭੂਤ ਨਹੀਂ ਜਿਹੜਾ ਮੈਂ ਪਹਿਲਾਂ ਸਟੋਰੀਆਂ 'ਚ ਸੁਣਾਉਂਦਾ ਤੁਹਾਨੂੰ, ਪੈਰਾਨਾਰਮਲ ਵਾਲਾ, ਐਕਟੀਵਿਟੀ ਵਾਲਾ, ਜੇ ਉਹ ਨਹੀਂ। ਮਤਲਬ ਵੀ ਇਹ ਜਿਹੜਾ ਭੂਤ ਸੀਗਾ, ਉਹ ਰੀਅਲ ਭੂਤ ਸੀਗਾ। ਇਹ ਭੂਤ ਦਾ ਨਾਮ ਸੀਗਾ Sanju. ਇਹ ਭੂਤ ਸੀਗਾ ਮਤਲਬ ਵੀ ਉਹਦਾ secret affair, secret boyfriend. Secret boyfriend ਮਤਲਬ ਵੀ ਹਰ ਰੋਜ਼ ਉਹਦੇ ਨਾਲ ਗੱਲਾਂ, ਬਹੁਤ ਜ਼ਿਆਦਾ ਗੱਲ ਕਰਨੀ ਉਹਨੇ, ਸੋਨੀਆ ਕੁਮਾਰੀ ਨੇ ਰੈਗੂਲਰ ਗੱਲ ਕਰਨੀ ਤੇ ਸਟੋਰੀਆਂ ਸ਼ੇਅਰ ਕਰਨੀਆਂ ਉਹਦੇ ਨਾਲ, ਟੈਗ ਕਰਕੇ ਸ਼ੇਅਰ ਕਰਨਾ, ਭੂਤ ਨਾਮ ਮਤਲਬ ਵੀ ਸਟੋਰੀਆਂ 'ਚ ਲਿਖ ਕੇ ਦਿਲ ਲਾਉਣਾ ਮਗਰ ਤੇ ਐਵਰੀਥਿੰਗ, ਮਤਲਬ ਸਭ ਕੁਝ ਲਿਖਣਾ ਉਹਨੂੰ ਤੇ ਮਤਲਬ ਵੀ ਹਰ ਰੋਜ਼ ਲਾਈਫ ਲਾਈਨ ਲਿਖਣਾ। ਤੁਸੀਂ ਸਮਝ ਸਕਦੇ ਹੋ ਵੀ ਜਿਹੜਾ ਮੈਂ ਪਿੱਛੇ ਫੋਟੋਆਂ ਸ਼ੇਅਰ ਕਰ ਰਿਹਾ, ਉਹ ਸਭ ਕੁਝ ਲਿਖਦੀ ਆਈ ਸੀ। ਤੇ ਫਿਰ ਉਹ ਮਤਲਬ ਵੀ ਹੁਣ ਬਹੁਤ ਜ਼ਿਆਦਾ ਗੱਲ ਵਧਣ ਤੋਂ ਬਾਅਦ ਉਹਦੀ ਭੈਣ ਨੂੰ ਲੱਗ ਜਾਂਦਾ ਪਤਾ। ਭੈਣ ਉਹਨੂੰ ਪੁੱਛਦੀ ਹੈ ਵੀ ਕੌਣ ਆ, ਕੀ ਨਾਮ ਆ, ਤੇ ਉਹ ਅੱਗੋਂ ਇਹ ਜਵਾਬ ਦਿੰਦੀ ਹੈ ਕਿ ਉਹਦਾ ਨਾਮ ਭੂਤ ਆ। Sanju ਨਾਮ ਨਹੀਂ ਦੱਸਦੀ, ਉਹਦਾ ਨਾਮ ਸੀਗਾ, ਉਹ ਇਹ ਕਹਿੰਦੀ ਵੀ ਉਹਦਾ ਨਾਮ ਭੂਤ ਆ। ਤੇ ਮਾਂ ਨੂੰ ਵੀ ਪੁੱਛਦੀ ਹੈ ਕਿ ਮਾਂ ਨੂੰ ਵੀ ਇਹੀ ਜਵਾਬ ਮਿਲਦਾ ਅੱਗੋਂ। ਤੇ ਫਿਰ ਇੱਦਾਂ ਜ਼ਿੰਦਗੀ ਚੱਲ ਰਹੀ ਸੀ ਉਹਨਾਂ ਦੀ। ਤੇ ਇੱਕ ਦਿਨ ਆਉਂਦਾ ਗਾ ਜਦੋਂ ਉਹਦੀ ਮਾਂ ਨੂੰ ਇਹ ਲੱਗਦਾ, ਰਜਨੀ ਦੇਵੀ ਨੂੰ, ਵੀ ਹੁਣ ਜਿਹੜੀ ਸੋਨੀਆ ਕੁਮਾਰੀ ਉਹ ਘਰੋਂ ਨਿਕਲਣਾ ਉਹਨੇ ਬੰਦ ਕਰਤਾ, ਘਰੋਂ ਨਿਕਲਣਾ ਬੰਦ ਕਰਤਾ। ਤੇ ਫਿਰ ਉਹ ਮਤਲਬ ਦੁਬਾਰਾ ਡਾਕਟਰ ਕੋਲ ਲੈ ਕੇ ਗਏ ਉਹਨੂੰ, ਸੋਨੀਆ ਕੁਮਾਰੀ ਨੂੰ। ਜਦੋਂ ਡਾਕਟਰ ਕੋਲ ਲੈ ਜਾਇਆ ਜਾਂਦਾ ਗਾ, ਇੱਕ ਚੀਜ਼ ਸਾਹਮਣੇ ਆਉਂਦੀ ਹੈ, ਉਹ ਚੀਜ਼ ਜਿਹੜੀ ਮਤਲਬ ਵੀ ਸੋਨੀਆ ਕੁਮਾਰੀ ਦੀ ਮਾਂ ਦੇ ਪਿਓ ਦੇ ਹੋਸ਼ ਉਡਾ ਦਿੰਦੀ ਹੈ। ਉਹ ਇਹ ਸੀ ਕਿ ਜਿਹੜੀ 19 ਸਾਲਾਂ ਦੀ ਸੋਨੀਆ ਕੁਮਾਰੀ 5 ਮਹੀਨੇ ਦੀ ਪ੍ਰੈਗਨੈਂਟ ਸੀਗੀ।
ਹੁਣ ਇਹ ਤੁਸੀਂ ਵੀ ਸੋਚ ਕੇ ਹੈਰਾਨ ਰਹਿ ਗਏ ਵੀ 19 ਸਾਲਾਂ ਦੀ ਕੁੜੀ ਕਿੱਦਾਂ ਪ੍ਰੈਗਨੈਂਟ ਹੋ ਗਈ। ਅੱਜ ਕੱਲ੍ਹ ਬਹੁਤ ਕੁਝ ਹੋ ਰਿਹਾ ਹੈਗਾ, ਤੁਹਾਨੂੰ ਸਭ ਨੂੰ ਪਤਾ ਹੈਗਾ। ਤੇ ਉਹ 5 ਮਹੀਨੇ ਪ੍ਰੈਗਨੈਂਟ ਚੱਲ ਰਹੀ ਸੀਗੀ। ਤੇ ਉਦੋਂ ਬਾਅਦ ਆਪਾਂ ਬੈਕ ਚੱਲਦੇ ਹਾਂ ਵੀ ਉਹ ਕੀ ਕੀ ਜ਼ਿੰਦਗੀ ਉਹਨਾਂ ਕਿੱਥੋਂ ਸਟਾਰਟ ਹੋਈ ਸੀਗੀ ਭੂਤ ਨਾਲ ਮਿਲਣ ਕਦੋਂ, ਮਤਲਬ ਭੂਤ ਨਾਲ ਕਦੋਂ ਮਿਲੀ ਸੀਗੀ। ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਵੀ ਇਹ ਪਿਛਲੇ ਮਤਲਬ ਵੀ ਆਹ ਸਾਲ ਤੋਂ ਪਿਛਲੇ ਸਾਲ ਮਿਲੀ ਸੀਗੀ। ਤੇ ਪਿੱਛੇ ਸਟੋਰੀਆਂ ਦੇ ਹਿਸਾਬ ਤੇ ਅੰਦਾਜ਼ਾ ਲਾ ਸਕਦੇ ਹਾਂ ਕਿ ਵੀ ਉਦੋਂ ਮੁਲਾਕਾਤ ਹੁੰਦੀ ਹੈ ਭੂਤ ਨਾਲ, ਮਤਲਬ ਉਰਫ Sanju ਨਾਲ। ਉਹ Sanju ਸੀਗਾ ਜਿਹੜਾ ਉਹ ਹਰਿਆਣੇ ਦੇ ਰਹਿਣ ਵਾਲਾ ਸੀਗਾ, ਪਰ ਉਹ ਹਰਿਆਣੇ ਦਾ ਰਹਿਣ ਵਾਲਾ ਸੀਗਾ, ਪਰ ਉਹ ਮਤਲਬ ਵੀ ਆਪਦੇ ਭਾਬੀ ਤੇ ਭਰਾ ਨਾਲ ਦਿੱਲੀ ਰਹਿ ਰਿਹਾ ਸੀਗਾ। ਤੇ ਉਹ ਦਿੱਲੀ ਤੋਂ ਸੋਨੀਆ ਕੁਮਾਰੀ ਦੇ ਘਰ ਤੋਂ 2 ਕਿਲੋਮੀਟਰ ਦੂਰ, ਤੇ 2 ਕਿਲੋਮੀਟਰ ਦੂਰ ਉਹ ਮਤਲਬ ਵੀ ਇੰਨੀ ਦੂਰੀ ਕਰਕੇ ਮਤਲਬ ਵੀ ਉਹ ਅਕਸਰ ਇੱਕ ਦੂਸਰੇ ਨੂੰ ਮਿਲਣਾ ਸਟਾਰਟ ਕਰਦਾ ਸੀਗਾ। ਉਹਨਾਂ ਨੂੰ ਰੀਲਾਂ ਬਣਾਉਣ ਜਾਂਦੀ ਸੀਗੀ ਸੋਨੀਆ ਕੁਮਾਰੀ, ਉੱਥੋਂ ਦੀ ਮੁਲਾਕਾਤ ਹੁੰਦੀ ਹੈਗੀ Sanju ਨਾਲ। ਤੇ ਫਿਰ ਮਤਲਬ ਮਿਲਣਾ ਸਟਾਰਟ ਕਰਤਾ। ਮਿਲਣਾ ਸਟਾਰਟ ਕਰਨ ਤੋਂ ਬਾਅਦ ਸਰੀਰਕ ਸੰਬੰਧ ਬਣਾਏ। ਸਰੀਰਕ ਸੰਬੰਧ ਬਣਾਉਣ ਤੋਂ ਬਾਅਦ ਇਹ ਅੱਜ ਦੀ ਆਪਾਂ ਹੁਣ ਤੇ ਆਉਣੇ ਹੈਗੇ, ਸਟੋਰੀ ਉੱਤੇ ਕੰਟੀਨਿਊ ਕਰਦੇ ਹੈਗੇ। ਤੇ ਫਿਰ ਉਸ ਤੋਂ ਬਾਅਦ ਉਹਨਾਂ ਘਰ ਦੇ ਮਤਲਬ ਉਹ ਨਹੀਂ ਮੰਨਦੇ ਸੀਗੇ, ਉਹਨੂੰ ਇਹ ਲੱਗਦਾ ਸੀਗਾ ਵੀ ਉਹ ਮੇਰੇ ਘਰ ਵਾਲਾ, ਉਹ ਇਸ ਬੱਚੇ ਦਾ ਪਿਓ ਜਿਹੜਾ ਹੈ ਉਹ Sanju ਹੀ ਆ, ਉਹ ਮਤਲਬ ਵੀ ਭੂਤ ਹੀ ਆ, ਵੀ ਮੈਂ ਹੋਰ ਕਿਤੇ ਵਿਆਹ ਨਹੀਂ ਕਰਾਉਣਾ ਤੇ ਨਾ ਹੀ ਮੈਂ ਉਹਨੂੰ ਛੱਡਣਾ ਗਾ। ਇਹ ਸੋਨੀਆ ਕੁਮਾਰੀ ਦੇ ਬੋਲ ਸੀਗੇ। ਫਿਰ ਉਹਦੀ ਮਾਂ ਮੰਨ ਜਾਂਦੀ ਹੈਗੀ, ਮਾਂ ਮਤਲਬ ਹੋਰ ਕੋਈ ਚਾਰਾ ਨਹੀਂ, ਉਹ ਐਕਸੈਪਟ ਕਰ ਲੈਂਦੀ ਹੈਗੀ Sanju ਨੂੰ। ਤੇ ਫਿਰ ਉਹ ਮਤਲਬ ਹੌਲੀ ਹੌਲੀ ਜ਼ਿੰਦਗੀ ਹੁਣ ਚੱਲਦੀ। ਫਿਰ ਜਿਹੜਾ ਆਹ ਵਰਤ ਲੰਘ ਕੇ ਗਿਆ ਮਗਰਲਾ, ਤੇ ਮਗਰਲੇ ਵਰਤ ਸੀਗਾ ਜਿਹੜਾ ਕਰਵਾ ਚੌਥ ਦਾ, ਉਹ ਵੀ ਸੋਨੀਆ ਕੁਮਾਰੀ ਨੇ ਰੱਖਿਆ ਸੀਗਾ Sanju ਲਈ। ਤੇ ਵਰਤ ਤੋਂ ਅਗਲੇ ਦਿਨ ਹੀ ਉਹ ਘਰੋਂ ਭੱਜ ਜਾਂਦੇ ਆ। ਭੱਜਣ ਦਾ ਕਾਰਨ ਉਹ ਆਪਣੀ ਭੈਣ ਨੂੰ ਦੱਸ ਕੇ ਇਹ ਜਾਂਦੀ ਹੈ ਵੀ ਉਹਨੂੰ ਇਹ ਲੱਗਦਾ ਸੀਗਾ ਜਿਹੜੇ Sanju ਦੇ ਘਰ ਦੇ ਹੈਗੇ, ਮਾਂ ਪਿਓ ਹੈਗੇ, ਉਹ ਮੈਨੂੰ ਐਕਸੈਪਟ ਨਹੀਂ ਕਰਦੇ, ਤਾਂ ਕਰਕੇ ਅਸੀਂ ਮਤਲਬ ਡਿਸੀਜਨ ਲੈਤਾ ਕਿ ਅੱਡ ਰਹਿਣ ਦਾ। ਉਹ ਘਰੋਂ ਚਲੀ ਜਾਂਦੀ ਹੈਗੀ। ਘਰੋਂ ਚੱਲਣ ਤੋਂ ਬਾਅਦ ਜਿਹੜੀ ਹੁਣ ਰਜਨੀ ਦੇਵੀ ਔਰ ਮਤਲਬ ਵੀ ਸੌਰੀ ਸੋਨੀਆ ਕੁਮਾਰੀ ਦੀ ਮਾਂ ਰਜਨੀ ਦੇਵੀ ਦੀ ਚਿੰਤਾ ਬਹੁਤ ਵੱਧ ਜਾਂਦੀ ਹੈਗੀ ਤੇ ਉਹ ਫੋਨ ਲਾਉਂਦੇ ਆ ਵਾਰ-ਵਾਰ। ਇੱਕ ਦੋ ਵਾਰ ਫੋਨ ਬੰਦ ਆਉਂਦਾ ਤੇ ਫਿਰ ਕੰਟੀਨਿਊ ਟਰਾਈ ਕਰਨ ਤੋਂ ਬਾਅਦ ਉਹਦੀ ਮਾਂ ਮਤਲਬ ਵੀ ਸੋਨੀਆ ਕੁਮਾਰੀ ਉਹ ਫੋਨ ਚੱਕ ਲੈਂਦੀ ਹੈ। ਜਦੋਂ ਫੋਨ ਚੱਕ ਲੈਂਦੀ ਹੈਗੀ ਤੇ ਫਿਰ ਮਤਲਬ ਵੀ ਅਗਲੀ ਆਵਾਜ਼ ਸਾਨੂੰ ਇਹ ਮਿਲਦੀ ਹੈਗੀ, ਉਹ ਆਵਾਜ਼ ਸੀਗੀ Sanju ਦੀ। Sanju ਇਹ ਕਹਿ ਰਿਹਾ ਹੈਗਾ ਵੀ ਜਿਹੜੀ ਤੁਹਾਡੀ ਕੁੜੀ ਆ ਸੋਨੀਆ ਕੁਮਾਰੀ, ਉਹ ਤੁਹਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ, ਉਹਨੂੰ ਤੁਸੀਂ ਚੰਗੇ ਨਹੀਂ ਲੱਗਦੇ, ਉਹ ਤੁਹਾਨੂੰ ਪਸੰਦ ਨਹੀਂ ਕਰਦੇ, ਉਹ ਤੁਹਾਨੂੰ ਬੁਰਾ ਸਮਝਦੀ ਹੈ। ਇਹ ਸੁਣ ਕੇ ਫੋਨ ਕੱਟ ਦਿੰਦਾ ਗਾ। ਪਰ ਮਾਂ ਤਾਂ ਮਾਂ ਹੀ ਹੁੰਦੀ ਹੈ ਕਿ ਦੂਆ ਫਿਰ ਫੋਨ ਲਾਉਂਦੀ ਹੈ ਤੇ ਉਹਦਾ ਭਰਾ ਮਤਲਬ ਜਿਹੜਾ ਸੋਨੀਆ ਕੁਮਾਰੀ ਦਾ ਭਰਾ ਗੱਲ ਕਰਦਾ ਤੇ ਫਿਰ Sanju ਇਹੀ ਮਤਲਬ ਵੀ ਰਿਪੀਟ ਕਰਦਾ ਵੀ ਉਹ ਤੁਹਾਡੇ ਨਾਲ ਗੱਲ ਕਰਨਾ ਨਹੀਂ ਚਾਹੁੰਦੀ। ਪਰ ਜਿਹੜਾ ਸੋਨੀਆ ਕੁਮਾਰੀ ਦੇ ਭਰਾ ਨੂੰ ਇੱਕ ਮਤਲਬ ਵੀ ਚੀਜ਼ ਸੁਣਾਈ ਦਿੰਦੀ ਹੈ ਕਿ ਬੈਕਗ੍ਰਾਉਂਡ 'ਚ ਇਹ ਵੀ ਮਤਲਬ ਜਿਹੜਾ ਗੱਡਾ ਗਾ ਉਹ ਗਹਿਰਾ ਖੋਦੋ, ਮਤਲਬ ਜਿਹੜਾ ਟੋਆ ਗਾ ਉਹ ਡੂੰਘਾ ਪੱਟੋ।
ਉਹਨੂੰ ਬੈਕਗ੍ਰਾਉਂਡ 'ਚ ਇਹ ਸੁਣਾਈ ਦਿੰਦਾ ਸੋਨੀਆ ਕੁਮਾਰੀ ਦੇ ਭਰਾ ਨੂੰ। ਤੇ ਫਿਰ ਇਹ ਤੋਂ ਬਾਅਦ ਉਹਨਾਂ ਦੀ ਚਿੰਤਾ ਵਧਣ ਦਾ ਉਹ ਮਤਲਬ ਵੀ ਚਿੰਤਾ ਤਾਂ ਵਧਣੀ ਸੀਗੀ। ਇਹ ਤੋਂ ਬਾਅਦ ਫਿਰ ਉਹ ਮਤਲਬ ਵੀ ਨਾਗਲੋਈ ਦੇ ਥਾਣੇ ਜਾਂਦੇ ਹੈਗੇ ਰਿਪੋਰਟ ਲਿਖਾਉਣ। ਰਿਪੋਰਟ ਲਿਖਾਉਣ ਜਦੋਂ ਜਾਂਦੇ ਹੈਗੇ, ਪਰ ਜਿਹੜੀ ਅੱਗੇ ਮਤਲਬ ਪੁਲਿਸ ਦਾ ਇਹ ਜਵਾਬ ਆਉਂਦਾ ਗਾ ਵੀ ਜਿਹੜੇ ਬੱਚੇ ਆ ਉਹ ਬਾਲਗ ਆ ਤੇ ਵੀ ਉਹ ਆਪਦੀ ਮਰਜ਼ੀ ਨਾਲ ਘਰੋਂ ਭੱਜਿਆ ਸੀ, ਇਸ 'ਚ ਕੁਛ ਨਹੀਂ ਕਰ ਸਕਦੇ ਇਸ ਕੇਸ 'ਚ। ਹੁਣ ਫਿਰ ਚਿੰਤਾ ਹੋਰ ਵੱਧ ਗਈ ਤੇ ਫਿਰ ਤੋਂ ਬਾਅਦ ਸਿੱਧਾ ਉਹ ਜਾਂਦੇ ਹੈਗੇ Sanju ਦੇ ਘਰੇ। ਜਦੋਂ Sanju ਦੇ ਘਰੇ ਜਾਂਦੇ ਹੈਗੇ, ਉਹਨਾਂ ਨੂੰ ਪਤਾ ਲੱਗਦਾ ਗਾ, ਇੱਕ ਸਦਮਾ ਲੱਗਦਾ ਗਾ ਵੀ ਇਹ ਸਦਮਾ ਲੱਗਦਾ ਜਿਹੜਾ Sanju ਸੀਗਾ ਉਹਦਾ, ਉਹ ਮਤਲਬ ਵੀ Sanju ਨਹੀਂ ਸੀਗਾ, ਉਹਦਾ ਰੀਅਲ ਨੇਮ saleem ਸੀਗਾ। ਉਹਨੇ Sanju ਮਤਲਬ ਇਹ ਫੇਕ ਨਾਮ ਬਣਾਇਆ ਸੀਗਾ ਤੇ ਉਹ ਹੈ ਮੁਸਲਮਾਨ ਸੀਗਾ, saleem ਸੀਗਾ। ਫਿਰ ਉਹ ਤੋਂ ਬਾਅਦ ਉਹ saleem ਨੂੰ ਉਹਦੇ ਘਰ ਦੇ saleem ਦੇ ਇਹ ਕਹਿੰਦੇ ਆ ਕਿ ਵੀ ਉਹਨੂੰ ਅਸੀਂ ਬੇਦਖਲ ਲਿਖਾ ਛੱਡਿਆ ਗਾ, ਉਹ ਹੁਣ ਕਿਤੇ ਵੀ ਸਾਡੇ ਵੱਲੋਂ ਜੀਵੇ ਮਰੇ ਕੁਛ ਵੀ ਕਰੇ। ਇਹ ਤਾਂ ਫਿਰ ਦੁਕਾਨ ਹੋਰ ਚਿੰਤਾ ਵਧਾਉਣੀ ਸੀਗੀ ਉਹਨਾਂ ਦੇ ਮਾਂ ਪਿਓ ਦੀ, ਚਿੰਤਾ ਵਧਣੀ ਵਧਣੀ ਸੀਗੀ। ਫਿਰ ਇਹ ਤੋਂ ਬਾਅਦ ਇੱਕ ਦੋ ਦਿਨ ਬਾਅਦ ਫੋਨ ਆਉਂਦਾ ਗਾ ਮਤਲਬ ਵੀ ਰੋਹਤਕ ਦੀ ਪੁਲਿਸ ਦਾ। ਉਹ ਇਹ ਕਹਿੰਦੇ ਆ ਵੀ ਇੱਕ ਮੁੰਡਾ ਫੜਿਆ ਗਿਆ ਬਾਈਕ ਨਾਲ ਤੇ ਉਹ ਬਾਈਕ ਦੇ ਜਿਹੜੇ ਮਤਲਬ ਵੀ ਆਧਾਰ ਕਾਰਡ ਆ, ਮਤਲਬ ਵੀ ਜਿਹੜੇ ਡਾਕੂਮੈਂਟ ਸੀਗੇ, ਉਹ ਇਹ ਨੰਬਰ ਤੋਂ ਮੇਲ ਖਾਂਦੇ ਹੈਗੇ। ਵੀ ਸਿੱਧੀ ਸਪਸ਼ਟ ਗੱਲ ਦੱਸਦਾ ਤੁਹਾਨੂੰ ਮੈਂ, ਜਿਹੜੀ ਮਤਲਬ ਵੀ ਸੋਨੀਆ ਕੁਮਾਰੀ ਜਦੋਂ ਭੱਜੀ ਸੀਗੀ ਘਰੋਂ, ਉਹ ਸਾਰੇ ਡਾਕੂਮੈਂਟ ਸੀਗੇ ਉਹ ਆਪਦੇ ਮਾਂ ਪਿਓ ਦੇ ਲੈ ਕੇ ਭੱਜੀ ਸੀ। ਆਧਾਰ card, PAN card, vote card ਸਭ ਕੁਝ ਲੈ ਕੇ ਉਹ ਫਰਾਰ ਹੋ ਗਈ ਸੀ। ਉਹ ਡਾਕੂਮੈਂਟ ਸੀਗੇ ਸੋਨੀਆ ਕੁਮਾਰੀ ਦੇ ਮਾਂ ਪਿਓ ਦੇ। ਫਿਰ ਉਹ ਤੋਂ ਬਾਅਦ ਫਿਰ ਥਾਣੇ ਆਉਂਦੇ ਹੈਗੇ ਨਾਗਲੋਈ ਦੇ ਤੇ ਉੱਥੋਂ ਦੀ ਪੁਲਿਸ ਨੂੰ ਸਾਰੀ ਕਹਾਣੀ ਦੱਸਦੇ ਕਿ ਆਹ ਸਾਨੂੰ ਫੋਨ ਆਇਆ ਗਾ ਤੇ ਉਹਨੂੰ ਸ਼ੱਕ ਆ ਗਿਆ ਸਾਨੂੰ ਵੀ ਉਹ Sanju ਹੀ ਆ, ਉਹ ਮਤਲਬ ਵੀ saleem ਹੀ ਹੈਗਾ। ਫਿਰ ਉਹ ਤੋਂ ਬਾਅਦ ਰੋਹਤਕ ਦੀ ਪੁਲਿਸ ਨਾਲ ਕੰਟੈਕਟ ਕਰਦੀ ਆ ਦਿੱਲੀ ਦੀ ਪੁਲਿਸ ਤੇ ਉਹਨਾਂ ਨੂੰ ਦਿੱਲੀ ਬੁਲਾਇਆ ਜਾਂਦਾ ਗਾ। ਦਿੱਲੀ ਜਦੋਂ ਬੁਲਾਇਆ ਜਾਂਦਾ ਗਾ, ਫਿਰ ਉਹਦੇ saleem ਨੂੰ ਮਤਲਬ ਵੀ ਦਬਕੇ ਨਾਲ ਪੁਲਿਸ ਪੁੱਛਦੀ ਹੈ ਕਿ ਵੀ ਸਾਰੀ ਕਹਾਣੀ ਦੱਸ ਕੀ ਹੋਇਆ। ਫਿਰ saleem ਸਾਰਾ ਕੁਝ ਸੱਚ ਦੱਸ ਦਿੰਦਾ। ਉਹ ਸੱਚ ਮਤਲਬ ਵੀ ਜੋ ਤੁਸੀਂ ਸੁਣੋਗੇ ਤੁਹਾਡੇ ਹੋਸ਼ ਉੱਡ ਜਾਣਗੇ, ਦਰਦਨਾਕ ਸੱਚ ਦੱਸਦੇ ਆ ਤੁਹਾਨੂੰ। ਉਹ ਕਹਿੰਦਾ ਵੀ ਜਦੋਂ ਅਸੀਂ ਹੁਣ 21 ਅਕਤੂਬਰ ਨੂੰ ਘਰੋਂ ਭੱਜੇ ਸੀਗੇ, ਮੈਂ ਇੱਕ ਗੱਡੀ ਲੈ ਕੇ ਆਇਆ ਸੀਗਾ, ਕਾਰ ਲੈ ਕੇ ਆਇਆ ਸੀਗਾ ਕਿਸੇ ਦੀ ਰੈਂਟ ਤੇ। ਮੈਂ ਉਹਨੂੰ ਮਤਲਬ ਵੀ ਸੋਨੀਆ ਕੁਮਾਰੀ ਨੂੰ ਬਿਠਾਇਆ ਹੈਗਾ। ਸੋਨੀਆ ਕੁਮਾਰੀ ਨੂੰ ਬਿਠਾਉਣ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਮਤਲਬ ਵੀ ਉਹਨੇ ਆਪਦੇ ਦੋ ਹੋਰ ਦੋਸਤਾਂ ਨੂੰ ਨਾਲ ਬਹਾ ਲਿਆ ਗੱਡੀ 'ਚ। ਗੱਡੀ 'ਚ ਦੋਸਤਾਂ ਨੂੰ ਹੋਰ ਨਾਲ ਬਹਾ ਕੇ ਉਸ ਤੋਂ ਬਾਅਦ ਫਿਰ ਰੋਹਤਕ ਦੇ ਜਦੋਂ ਹਾਈਵੇ 'ਤੇ ਗਏ ਉਹ, ਤੇ ਫਿਰ ਉਸ ਤੋਂ ਬਾਅਦ ਕਹਿੰਦਾ ਸੋਨੀਆ ਕੁਮਾਰੀ ਮੈਨੂੰ ਇੱਕ ਵਿਆਹ ਲਈ ਫੋਰਸ ਕਰਨ ਲੱਗ ਗਈ। ਸੋਨੀਆ ਕੁਮਾਰੀ ਦਾ ਇਹ ਕਹਿਣਾ ਸੀਗਾ ਵੀ ਹੁਣ ਆਪਾਂ ਵਿਆਹ ਕਰਾ ਲਈਏ, ਵੀ ਤੂੰ ਕਦੋਂ ਦਾ ਮੈਨੂੰ ਲਾਰੇ ਲਾ ਰਿਹਾ ਵਾ।
ਇਹ ਮਤਲਬ ਵੀ ਇਹ ਤੋਂ ਬਾਅਦ ਸਾਡੀ ਮਤਲਬ ਵੀ ਲੜਾਈ ਹੋ ਗਈ, ਬਹਿਸਬਾਜ਼ੀ ਹੋ ਗਈ। ਬਹਿਸਬਾਜ਼ੀ ਤੋਂ ਬਾਅਦ ਪਰ ਜਿਹੜਾ ਮਤਲਬ ਵੀ ਮੈਂ ਉਹਦਾ ਜਿਹੜਾ ਸਲੀਮ ਦੇ ਦਿਮਾਗ 'ਚ ਕੁਝ ਹੋਰ ਹੀ ਚੱਲ ਰਿਹਾ ਸੀਗਾ, ਉਸ ਤੋਂ ਬਾਅਦ ਉਹ ਮੰਨ ਜਾਂਦਾ ਵਿਆਹ ਨੂੰ। ਫਿਰ ਉਹ ਗੱਡੀ ਮਤਲਬ ਵੀ ਚਲੇ ਜਾਂਦੇ ਹੈਗੇ ਤੇ ਇੱਕ ਮਤਲਬ ਫਿਰ ਉਹ ਤੋਂ ਬਾਅਦ ਉਹ ਪਾਰਟੀ ਕਰਦੇ ਆ। ਉਹ ਕਹਿੰਦਾ ਫਿਰ ਅਸੀਂ ਵਿਆਹ ਜਦੋਂ ਮੈਂ ਮੰਨ ਜਾਂਦਾ ਕਿ ਚੱਲ ਆਪਾਂ ਵਿਆਹ ਕਰਾ ਲਾਂਗੇ, ਤੇ ਫਿਰ ਉਹ ਤੋਂ ਬਾਅਦ ਅਸੀਂ ਖੁਸ਼ੀ 'ਚ ਪਾਰਟੀ ਕਰਦੇ ਆਂਗੇ, ਉੱਥੋਂ ਦਾਰੂ ਪੀਂਦੇ ਆਂਗੇ। ਦਾਰੂ ਪੀਣ ਤੋਂ ਬਾਅਦ ਕਹਿੰਦਾ ਵੀ ਮੈਂ ਤੇ ਮੇਰੇ ਦੋਸਤ ਤੇ ਸੋਨੀਆ ਕੁਮਾਰੀ ਨੂੰ ਅਸੀਂ ਗੱਡੀ 'ਚ ਬਹਾ ਕੇ ਰੋਹਤਕ ਦੇ ਇੱਕ ਨਾਲ ਦੇ ਪਿੰਡ ਲੈ ਜਾਂਦੇ ਹਾਂ। ਪਿੰਡ ਉੱਥੇ ਲਿਜਾਣ ਤੋਂ ਬਾਅਦ ਅਸੀਂ ਫਿਰ ਉਹਦੇ ਨਾਲ ਕੁੱਟਮਾਰ ਕਰਦੇ ਹਾਂ। ਬੁਰੀ ਤਰ੍ਹਾਂ ਕੁੱਟਿਆ ਜਾਂਦਾ ਗਾ ਉਹਨੂੰ, ਸੋਨੀਆ ਕੁਮਾਰੀ ਨੂੰ, ਤੇ ਜਿਹੜਾ ਉਹਦੇ ਅੰਦਰ ਪੇਟ ਅੰਦਰ ਬੱਚਾ ਸੀਗਾ, ਉਹਦੇ ਲੱਤਾਂ ਮਾਰੀਆਂ ਜਾਂਦੀਆਂ। ਲੱਤਾਂ ਮਾਰਨ ਦਾ ਕਾਰਨ ਇਹ ਸੀਗਾ ਵੀ ਜਿਹੜਾ ਸਲੀਮ ਪਿਛਲੇ ਬਹੁਤ ਟਾਈਮ ਤੋਂ ਇਹ ਕਹਿ ਰਿਹਾ ਸੀਗਾ ਵੀ ਇਹ ਜਿਹੜਾ ਬੱਚਾ ਹੈਗਾ, ਇਹਨੂੰ ਤੂੰ ਮਰਵਾ ਦੇ, ਗਿਰਾ ਦੇ। ਪਰ ਉਹ ਸੋਨੀਆ ਕੁਮਾਰੀ ਉਸ ਬੱਚੇ ਨੂੰ ਪਾਲਣਾ ਚਾਹੁੰਦੀ ਸੀਗੀ। ਫਿਰ ਉਹ ਬੱਚੇ ਤੋਂ ਬਾਅਦ ਬੱਚੇ ਦੇ ਲੱਤਾਂ ਮਾਰਦੇ ਆ, ਢਿੱਡ 'ਚ ਲੱਤਾਂ ਮਾਰਦੇ ਆ, ਸੋਨੀਆ ਕੁਮਾਰੀ ਦੇ ਬਹੁਤ ਗੰਦੀ ਕੁੱਟਮਾਰ ਕਰਦੇ ਆ ਉਹਦੇ ਨਾਲ। ਕੁੱਟਮਾਰ ਕਰਨ ਤੋਂ ਬਾਅਦ ਉੱਥੇ ਹੀ ਨਹੀਂ ਰੋਕਦੇ ਇਹ, ਉਸ ਤੋਂ ਬਾਅਦ ਮਤਲਬ ਇੱਕ ਤਾਰ ਹੁੰਦੀ ਹੈ ਉਹਦੇ ਕੋਲ, ਹੈੱਡਫੋਨ, ਸੌਰੀ, ਹੈੱਡਫੋਨ ਨਾਲ ਉਹਦਾ ਗਲਾ ਘੋਟ ਦਿੰਦੇ ਆ। ਹੈੱਡਫੋਨ ਨਾਲ ਉਹਦਾ ਗਲਾ ਮਤਲਬ ਘੋਟ ਕੇ ਉਹਨੂੰ ਉੱਥੇ ਹੀ ਮਾਰ ਦਿੰਦੇ ਆ। ਮਾਰਨ ਤੋਂ ਬਾਅਦ ਉੱਥੇ ਫਿਰ ਉਹ ਇੱਕ ਮਤਲਬ ਟੋਆ ਪੁੱਟਦੇ ਹੈਗੇ, ਉਹੀ ਟੋਆ ਜੋ ਮਤਲਬ ਉਹਦੇ 'ਚ ਜਿਹੜਾ ਉਹਨੂੰ ਸੋਨੀਆ ਕੁਮਾਰੀ ਦੇ ਭਰਾ ਨੂੰ ਸੁਣਾਈ ਦਿੱਤਾ ਸੀਗਾ ਵੀ ਗੱਡਾ ਗਹਿਰਾ ਖੋਦ। ਉਹ ਉਦੋਂ ਹੀ ਮਤਲਬ ਵੀ ਰਾਤ ਦੇ 11 ਵਜੇ ਫੋਨ ਕੀਤਾ ਸੀਗਾ, ਤਾਂ ਕਰਕੇ ਉਸ ਟਾਈਮ ਕਹਿੰਦਾ ਸੀ ਗੱਡਾ, ਮਤਲਬ ਵੀ ਮੇਰੇ ਦੋਸਤ ਸੀਗੇ ਜਿਹੜੇ ਉਹ ਗੱਡਾ ਖੋਦ ਰਹੇ ਸੀਗੇ। ਗੱਡਾ ਖੋਦਣ ਤੋਂ ਬਾਅਦ ਅਸੀਂ ਇਹਨੂੰ ਉੱਥੇ ਹੀ ਮਤਲਬ ਵੀ ਉਹ ਕਰਤਾ, ਦਫਨ ਕਰਤਾ ਸੋਨੀਆ ਕੁਮਾਰੀ ਨੂੰ। ਹੁਣ ਸੋਨੀਆ ਕੁਮਾਰੀ ਦਾ ਮਤਲਬ ਵੀ ਜਿਹੜਾ ਉਹਦਾ ਜ਼ਿੰਦਗੀ ਦਾ ਅੰਤ ਹੋ ਗਿਆ। ਪਰ ਜੋ ਉਸ ਤੋਂ ਬਾਅਦ ਪਤਾ ਲੱਗਣ ਤੋਂ ਬਾਅਦ ਤੁਹਾਨੂੰ ਮੈਂ ਬੈਕਗ੍ਰਾਉਂਡ ਸਲੀਮ ਦਾ ਦੱਸ ਦਾਂਗਾ। ਸੋਨੀਆ ਕੁਮਾਰੀ ਤੋਂ ਜਦੋਂ ਉਹ ਘਰੋਂ ਭੱਜਣ ਤੋਂ ਬਾਅਦ ਉਹਨੇ ਮਤਲਬ ਜਿਹੜਾ ਆਪਦੀ ਇੰਸਟਾਗ੍ਰਾਮ ਦੀ ਆਈਡੀ ਸੀਗੀ, ਉਹਦਾ ਨਾਮ ਵੀ ਚੇਂਜ ਕਰ ਲਿਆ ਸੀਗਾ। ਉਹਨੇ ਮਤਲਬ Sanju ਤੋਂ ਬਦਲ ਕੇ saleem ਰੱਖ ਲਿਆ ਸੀਗਾ, SS saleem। ਹੁਣ ਇਹ ਕਹਾਣੀ ਤਾਂ ਇੱਥੇ ਹੀ ਮਤਲਬ ਖਤਮ ਹੁੰਦੀ ਹੈ ਕਿ ਕੇਸ ਮਤਲਬ ਇੱਥੇ ਹੀ ਸਮਾਪਤ ਹੋ ਜਾਂਦਾ ਗਾ, ਬੰਦ ਹੋ ਜਾਂਦਾ ਗਾ। ਤੇ ਜਿਹੜੇ ਸੋਨੀਆ ਕੁਮਾਰੀ ਦੇ ਘਰ ਦੇ ਆ, ਉਹ ਅੱਜ ਵੀ ਮਤਲਬ ਰੋਲ ਰਹੇ ਹੈਗੇ ਉਸੇ ਤਰ੍ਹਾਂ, ਮਤਲਬ ਵੀ ਗਰੀਬ ਆ। ਪਿਛਲੇ ਮਹੀਨੇ ਦੀ ਕਹਾਣੀ ਹੈਗੀ, ਸਟੋਰੀ ਆ ਸੋਰੀ, ਜੋ ਹਾਦਸਾ ਹੀ ਹੈ ਇੱਕ ਤਰ੍ਹਾਂ ਦਾ, ਤੇ ਬਹੁਤ ਦਰਦਨਾਕ ਹਾਦਸਾ ਹੋਇਆ ਸੀਗਾ ਇਹ, ਤੇ ਰੂਹ ਕੰਬਾਉਣ ਵਾਲੀ ਮਤਲਬ ਵੀ ਇਹ ਸਥਿਤੀ ਸੀਗੀ। ਪਰ ਜਿਵੇਂ ਇੱਕ ਇਹ ਕੇਸ ਤਾਂ ਨਿਬੜ ਗਿਆ, ਪਰ ਉਹ ਇਹ ਮਤਲਬ ਕਿੰਨੇ ਹੋਰ ਸਲੀਮ ਹੋ ਸਕਦੇ ਆ ਜੀ, ਕਿੰਨੇ ਮਤਲਬ ਵੀ Sanju ਹੋ ਸਕਦੇ ਆ ਕਿ ਜਿਹੜੇ ਮਤਲਬ ਵੀ ਫੇਕ ਆਈਡੀਆਂ ਬਣਾ ਬਣਾ ਕੇ ਕੁੜੀਆਂ ਨੂੰ ਇਦਾਂ ਮਤਲਬ ਵੀ ਉਹ ਕਰ ਰਹੇ ਹੈਗੇ। ਤੁਸੀਂ ਸਮਝ ਸਕਦੇ ਹੋ ਕਿ ਕੁੜੀਆਂ ਨੂੰ ਮਤਲਬ ਵੀ ਆਪਣੇ ਕਬਜ਼ੇ 'ਚ ਕਰ ਰਹੇ ਨੇ। ਬਹੁਤ ਜ਼ਿਆਦਾ saleem ਹੈ ਜੀ ਦੁਨੀਆ 'ਚ। ਇਹ ਇੱਕ saleem ਨਹੀਂ, ਇਹ ਮੈਂ ਤੁਹਾਨੂੰ ਦਾ ਇਕੱਲੀ ਇੱਕ ਸੋਨੀਆ ਕੁਮਾਰੀ ਨਹੀਂ ਹੋ ਸਕਦੀ। ਇਹ ਮਤਲਬ ਜਿਹੜਾ saleem ਸੀਗਾ, ਇਹਨੇ ਹੋਰ ਕਿੰਨੀਆਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕੀਤੀ ਹੋਣੀ, ਕੀ ਪਤਾ। ਜਿਹੜਾ ਆਪਣੀ ਆਈਡੀ ਤੇ ਮਤਲਬ ਵੀ Sanju, ਕਦੇ Sanju ਰੱਖ ਲੈਂਦਾ ਸੀ, ਕਦੇ saleem ਰੱਖ ਦਿੰਦਾ ਸੀ।